ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੈਠੇ ਆ ਜੀ Bakra Mandi, ਪਿੰਡ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਜਿਹੜੀ ਕਿ ਮੰਡੀ ਹਰ ਸ਼ਨੀਵਾਰ ਨੂੰ ਬੱਕਰੇ ਤੇ ਬੱਕਰੀਆਂ ਦੀ ਭਰਦੀ ਆ। ਬਹੁਤ ਦੂਰ ਦੂਰ ਤੋਂ, ਪੂਰੇ ਆਲ ਇੰਡੀਆ ਤੋਂ ਵਪਾਰੀ ਤੇ ਪਾਲੀ ਵੀਰ ਪਹੁੰਚਦੇ ਨੇ। ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਇੱਕ ਖੁਸ਼ਖਬਰੀ ਦਿੰਦੇ ਆ ਵੀਰੇ, ਜੋ ਦੁੱਧ ਚਵਾਈ ਦਾ ਮੇਲਾ ਤੇ ਉਹ ਆ ਰਿਹਾ ਜੀ ਐਸੇ ਮਹੀਨੇ ਦੀ 30 ਤਰੀਕ ਨੂੰ ਸ਼ਾਮ ਨੂੰ ਬੱਕਰੀਆਂ ਖਾਲੀ ਹੋਣਗੀਆਂ। 31 ਤਰੀਕ ਦੀ ਦੋਨੋਂ ਟਾਈਮ ਦੀ ਚਵਾਈ, ਪਹਿਲੀ ਤਰੀਕ ਦਿਨ ਸ਼ਨੀਵਾਰ ਦੀ ਸਵੇਰ ਦੀ ਚਵਾਈ ਲਾ ਕੇ ਰਿਜ਼ਲਟ ਅਨਾਉਂਸ ਕੀਤੇ ਜਾਣਗੇ। ਬੱਕਰੀਆਂ ਦਾ ਪਹਿਲਾ ਇਨਾਮ 15,000 ਰੁਪਈਆ ਹੋਊਗਾ ਜੀ, ਨਗਦ ਇਨਾਮ ਦਿੱਤੇ ਜਾਣਗੇ। ਤੇ ਵੱਧ ਤੋਂ ਵੱਧ ਇਨਾਮਾਂ ਦਾ ਤੁਹਾਨੂੰ ਪਤਾ ਵੀ ਮੁੱਲਾਂਪੁਰ ਦੀ ਮੰਡੀ ਤੇ ਮੁੱਲਾਂਪੁਰ ਦੇ ਮੇਲੇ ਦਾ ਪੂਰੀ ਦੁਨੀਆ ਨਾਲੋਂ ਵੱਖਰਾ ਹੀ ਢੰਗ ਤਰੀਕੇ ਹੁੰਦੇ ਆ ਵੀ ਵੱਧ ਤੋਂ ਵੱਧ ਇਨਾਮ ਦਿੱਤੇ ਜਾਂਦੇ ਨੇ। ਇਸ ਲਈ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਬਰੀਡਿੰਗ ਦਾ ਕੰਮ ਕਰਦੇ ਆ, ਦੁੱਧ ਵਾਲੀਆਂ ਬੱਕਰੀਆਂ ਘਰੇ ਪਾਲਦੇ ਨੇ, ਉਹ ਆਪੋ ਆਪਣੀਆਂ ਬੱਕਰੀਆਂ ਨੂੰ ਸਾਂਭ ਲੈਣ, ਤਿਆਰੀ ਕਰ ਲੈਣ, ਵੱਡੇ ਇਨਾਮ ਹੋਣਗੇ, ਪ੍ਰਬੰਧ ਹੋਊਗਾ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੋਊਗਾ। ਜਿਹੜੀ ਐਂਟਰੀ ਫੀਸ ਆ ਵੀਰੇ, ਜੋ ਅੱਜ ਪਾਲੀ ਵੀਰਾਂ ਨਾਲ ਰਾਏ ਕੀਤੀ ਆ ਕਿ 1000 ਰੁਪਈਆ ਐਂਟਰੀ ਫੀਸ ਹੋਊਗੀ, ਬੱਕਰੀ ਜਿਹੜੀ ਦੁੱਧ ਚਵਾਈ ਦੇ ਵਿੱਚ ਭਾਗ ਲਊਗੀ। ਜਿਹੜੀ ਚਵਾਈ ਹੋਊਗੀ ਵੀਰੇ, ਲਾਈਵ ਕੈਮਰਾ ਲੱਗੂਗਾ, ਜਿਹੜੇ ਚੈਨਲ ਨੇ ਉਹ ਲਾਈਵ ਦਿਖਾਉਣਗੇ ਕੰਡਾ ਵੀ ਕਿੰਨਾ ਦੁੱਧ ਇਸ ਬੱਕਰੀ ਨੇ ਦਿੱਤਾ, ਤੇ ਉਹਨਾਂ ਦੇ ਟੈਗ ਲਾਏ ਜਾਣਗੇ ਬੱਕਰੀਆਂ ਦੇ। ਇੱਕ ਮਾਲਕ ਜਿੰਨੀਆਂ ਮਰਜ਼ੀ ਬੱਕਰੀਆਂ ਪਾਵੇ, ਕੋਈ ਵੀ ਉੱਤੇ ਪਾਬੰਦੀ ਨਹੀਂ। ਤੇ ਇਸ ਲਈ ਬੇਨਤੀ ਆ ਬੱਕਰੀ ਪਾਲਕ ਵੀਰਾਂ ਨੂੰ ਕਿ ਵੱਧ ਤੋਂ ਵੱਧ ਬੱਕਰੀਆਂ ਲੈ ਕੇ ਪਹੁੰਚਿਓ। 2025 ਆ ਜਿਹੜਾ ਮਹੀਨਾ ਚੱਲ ਰਿਹਾ ਵਾ, ਇਸੇ ਮਹੀਨੇ ਦੀ 30 ਤਰੀਕ ਨੂੰ, 30 ਅਕਤੂਬਰ ਨੂੰ ਬੱਕਰੀਆਂ ਸ਼ਾਮ ਨੂੰ ਖਾਲੀ ਹੋਣਗੀਆਂ। 1 ਨਵੰਬਰ ਦਿਨ ਸ਼ਨੀਵਾਰ ਦੀ ਸਵੇਰ ਦੀ ਚਵਾਈ ਲਾ ਕੇ ਤੁਹਾਡੀਆਂ ਬੱਕਰੀਆਂ ਦਾ ਰਿਜ਼ਲਟ ਅਨਾਉਂਸ ਕੀਤਾ ਜਾਊਗਾ। ਵੱਧ ਤੋਂ ਵੱਧ ਤਿਆਰੀ ਕਰੋ ਜੀ। ਬਹੁਤ ਬਹੁਤ ਧੰਨਵਾਦ।